ਹੈ ਤਾਂ ਬਾਈ ਧੱਕੇ ਹੀ ਆ ਹਲੇ। 7 ਲੀਟਰਾਂ ਨੂੰ ਮੂੰਹ ਮਾਰੂਗਾ ਇੰਨਾ ਕੁ ਨਾੜ।
ਵੱਧ ਵੱਧ।
ਹਰਾ ਹੈਗਾ।
ਵੱਧ ਮਾਰੂ ਮੂੰਹ।
ਤੇ 20 ਲੀਟਰਾਂ ਦੀ ਡੀਜ਼ਲ ਦੀ ਢੋਲੀ ਫੇਰ ਭਰ ਲਿਆ ਆ। ਜਿਹੜੇ ਹਿਸਾਬ ਨਾਲ ਟਾਈਮ ਨਾਲ ਹੀ ਢੋਲੀ ਭਰ ਲਿਆ ਡੀਜ਼ਲ ਦੀ, 7-8 ਲੀਟਰ ਤਾਂ ਜਮਾ ਵੱਟਦੀ ਪਏ ਆ ਟਰਾਲੀ ਦੇ। ਵਾਹਿਗੁਰੂ ਵਾਹਿਗੁਰੂ। ਰੁਕ ਜਾ, ਰੁਕ ਜਾ, ਰੁਕ ਜਾ। ਚੱਲ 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 ਚੱਲ। ਤੇ ਰੱਬ ਦਾ ਨਾਮ ਲੈ ਕੇ ਗੱਡੀ ਦੇ ਮਾਰ ਲਿਆ ਸੈਲਫ। ਤੇ ਟਰਾਲੀ ਪਾਉਣ ਆਏ ਆਪਣੇ ਵਾਲੇ ਛੱਤੂ ਕੇ ਘਰੇ। ਇੱਕ ਟਰਾਲੀ ਇੱਧਰ ਕੱਢ ਕੇ ਸੀ ਕੱਲ। ਤਕੜੀਆਂ ਮਾਸੀ? ਵਧੀਆ ਜੀ ਵਧੀਆ। ਨਹੀਂ ਕੋਈ ਨਾ, ਟਾਇਰ ਨਹੀਂ ਚੜਨ ਦਿੰਦੇ। ਛੱਤੂ ਮਾਸੀ? ਅੱਛਾ, ਦੁੱਧ ਪਾਉਣ ਗਿਆ। ਠੀਕ ਹੈ। video ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 3 ਵਿਸਾਖ, 15 ਅਪ੍ਰੈਲ ਸਾਲ 2024, ਦਿਨ ਹੈਗਾ ਸੋਮਵਾਰ ਦਾ ਤੇ ਮੌਸਮ ਅੱਜ ਵੀ ਉਵੇਂ ਹੀ ਆ, ਘਸਮੈਲਾ ਜਿਹਾ। ਸੂਰਜ ਨੇ ਦਿਖਾਈ ਨਹੀਂ ਦਿੱਤੀ, ਮਾੜਾ ਮਾੜਾ ਬੱਦਲਾਂ ਦੇ ਓਲੇ ਓਲੇ ਜੇ ਆ। ਤੇ ਪਰ ਗੱਡੀ ਸਟਾਰਟ ਕਰ ਲਈ, ਉਮੀਦ ਕਰਦੇ ਆ ਅੱਜ ਧੁੱਪ ਨਿਕਲੂਗੀ। ਆਉਣ ਦੇ, ਆਉਣ ਦੇ। ਉੱਥੇ ਜਾ ਕੇ ਲਾ ਲੈਂਦੇ। ਉਹ ਬੱਲੇ। ਚੱਲ ਅੱਗੇ। ਚੱਲ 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 ਚੱਲ। ਉਰਾਂ ਲਿਆਈ ਇੰਨਾ ਕਾ, ਚਾਰ ਕੁ ਉਂਗਲਾਂ ਉਰਾਂ ਲਿਆ। ਚੱਲ ਲਿਫਟ ਚੱਕੀ ਮਾੜੀ। ਚੱਕੀ ਹੋਈ ਆ, ਰੁਕ ਜਾ। ਚੱਕ ਲੈਨੇ ਆ। ਚੱਲ।
ਗੱਗੂ ਜਾਊਗਾ ਨਾਲ?
ਸ਼ਾਮ ਨੂੰ ਦੇਖੋ, ਸ਼ਾਮ ਨੂੰ।
ਕੁਛ ਨਹੀਂ ਹੁੰਦਾ, ਚੱਕੀ ਚੱਲ ਫੱਟੇ, ਗੁੱਡ ਲੱਕ। ਚੱਲ, ਚਾਹ ਪਾਣੀ।
ਓਕੇ, ਓਕੇ ਬਾਪੂ।
ਠੀਕ ਹੈ, ਚੱਲ। ਅੱਜ ਕੰਮ ਭਰਿਆੜਾ ਜ਼ੁਕਾਮ ਵਾਲਾ। ਰਾਤ ਦੋ ਕੁ ਛਿੱਕਾਂ ਹੀ ਆਈਆਂ ਤੜਕੇ। ਅੱਜ ਛਿੱਕਾਂ ਵਾਲਾ ਕੰਮ ਐਨ ਜਮਾਂ ਖੁੱਲ੍ਹੇ ਪਿਆ, ਓਪਨ ਹੀ ਆ ਕੰਮ। 2 ਕੁ ਮਿੰਟਾਂ ਬਾਅਦ ਪੰਜ ਸੱਤ ਛਿੱਕਾਂ ਆ ਜਾਂਦੀਆਂ ਤੇ ਨਾਲ ਹੀ ਨੱਕ ਵਗਣਾ ਸ਼ੁਰੂ ਹੋ ਰਿਹਾਗਾ। ਤੇ ਖੈਰ, ਦੇਖਿਓ ਜਰੂਰ ਐਂਡ ਤੱਕ video. ਨਵੇਂ ਆਏ subscribe ਕਰ ਲਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਕੇਰਾਂ ਮਨਪ੍ਰੀਤ ਜਾਂਦਾ ਖੇਤ ਤੇ ਆਪਾਂ ਆਟਾ ਊਟਾ ਚੱਕ ਕੇ ਲਿਆਉਣੇ ਆ, ਛੱਤੂ ਦੇ ਨਾਲ ਧਰਿਆ ਹੋਇਆ ਸੀ। ਹੋਰ ਬਾਬੇ, ਚੰਗੀ ਸਿਹਤ? ਚੱਲ ਵਧੀਆ ਹੀ ਚਾਹੀਦੇ ਭਾਈ। ਠੀਕ ਹੈ ਜੀ। ਪੀਹਣਾ ਧਰ ਕੇ ਆਏ ਸੀ ਕੱਲ੍ਹ ਛੱਤੂ ਤੇ, ਮੈਂ ਉਹ ਚੱਕ ਕੇ ਲਿਆਉਣੇ, ਆਟਾ ਪੀਹਤਾ ਹੋਊਗਾ ਰਾਤ। ਤੇ ਬਾਕੀ ਅਗਲੀ ਕਾਰਵਾਈ ਨਾਲ ਨਾਲ ਵਿਖਾਉਂਦੇ ਰਵਾਂਗੇ। ਤੇ ਚੱਲ ਪਈਆਂ ਅੱਜ ਤਾਂ ਮਸ਼ੀਨਾਂ ਹੀ ਰੁੜ੍ਹੀ ਜਾਂਦੀਆਂ ਨੇਗੀਆਂ। ਤੇ ਧੁੱਪ ਤਾਂ ਨਹੀਂ ਨਿਕਲੀ ਆ। ਆ ਗਿਆ, ਆ ਗਿਆ, ਤੂੰ ਵਿੱਚ ਆ ਗਿਆ। ਗੱਡੀ ਰੈਡੀ ਕਰਕੇ ਖੜ੍ਹਾ ਲਈਏ ਕੇਰਾਂ ਇੱਧਰ। ਉਮੀਦ ਕਰਦੇ ਆ ਕਿ ਧੁੱਪ ਨਿਕਲ ਆਵੇ। ਫਿਲਹਾਲ ਤਾਂ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਸੂਰਜ ਦਾ। ਹਵਾ ਰੁਕੀ ਹੋਈ ਆ, ਡੈਮ ਆ ਜਮਾਂ ਪੂਰਾ ਤੇ ਤਾਪਮਾਨ 25 ਡਿਗਰੀ ਤੇ ਆ। ਕੱਲ੍ਹ ਤੱਕ ਧੁੱਪ ਨਿਕਲ ਆਊ, 15 ਤਰੀਕ ਦਾ ਵੀ ਦੱਸਿਆ ਹੋਇਆ ਸੀਗਾ, ਝਾੜ ਹਲੇ ਹੈਗਾ, ਪਰ ਮਸ਼ੀਨ ਪਾ ਕੇ ਖੜ੍ਹਾ ਲਈ ਆ। ਉਮੀਦ ਕਰਦੇ ਹਾਂ ਕੋਈ ਕਣੀ ਕੜਾਮਣਾ ਨਾ ਹੋਇਆ ਤਾਂ ਅੱਜ ਕੰਮ ਚੱਲ ਪਊਗਾ। ਚੱਲ ਪਊ ਕੰਮ ਮੰਮੀ?
ਚੱਲੂਗਾ।
ਫੜ ਜਾਂਦਾ।
ਜਿਉਂਦਾ ਰਹੇ, ਤੇਰੀ ਵੱਡੀ ਉਮਰ ਹੋਵੇ। ਤੇ ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ। ਪਾਣੀ ਦੀ ਬਾਲਟੀ ਲੈਣ ਜਾਂਦੀ ਸੀ ਹੋ ਤੇ। ਧੰਨਵਾਦ ਤੁਹਾਡੇ, ਜੁੜੇ ਰਹੋ channel ਦੇ ਨਾਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸੇਵਕ ਦਾ ਮੋਬਾਈਲ ਤੇ ਜ਼ਰੂਰ ਭੇਜਿਆ ਕਰੋ, ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪਾਪੇ। ਉਹ ਖੜ੍ਹੇ ਪਾਪੇ ਵੀ। ਹੈਲੋ ਤਾਜ, ਤਾਜ ਜੇਸੀਬੀ ਵਾਲੇ ਭਾਈ, video ਬਣਾ ਲਾਂ ਤੇਰੀ ਭਾਈ? ਉਹ ਭਾਈ, ਬੱਲੇ, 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 ਬੱਲੇ। ਬੜਾ ਜ਼ੋਰ ਲੱਗਿਆ ਪਿਆ ਅੱਜ। ਬੁਲਾਵਾਂ ਕਿ ਨਾ ਤੈਨੂੰ? ਬੁਲਾਵਾਂ ਕਿ ਨਾ ਤੈਨੂੰ? ਬੁਲਾਵਾਂ ਨਾ? ਬੁਲਾ ਲੈਣ ਦੇ ਥੋੜ੍ਹਾ ਯਾਰ। ਚੱਲ ਹੱਥ ਜਿਹਾ ਤਾਂ ਮਿਲਾ ਲਈਏ ਫਿਰ, ਹੱਥ ਤਾਂ ਮਿਲਾ ਲਈਏ ਫਿਰ ਆਪਾਂ। ਉਹ ਦੂਜਾ ਹੱਥ ਮਿਲਾਉਂਦੇ ਹੁੰਦੇ ਆ, ਸੱਜਾ, ਰਾਈਟ ਹੈਂਡ। ਹੈਲੋ, ਐਂ ਵੀ ਪੁੱਛ, ਕਿਵੇਂ ਹੋ ਚਾਚਾ? ਠੀਕ ਹੈ ਜੀ, ਆਪ ਦੱਸੋ। ਤੂੰ ਕਿਵੇਂ ਆ? ਤੂੰ ਕਿਵੇਂ ਆ? ਠੀਕ ਆ। ਤੇਰੀ video ਤਾਂ ਬਣਾ ਲਾਂ ਕਿ ਨਾ ਬਣਾਵਾਂ? ਜੇਸੀਬੀ ਲਿਆਣੀ ਆ ਯਾਰ, ਮੈਂ ਟੋਆ ਜਿਹਾ ਪੱਟਿਆ ਮੈਂ ਉੱਥੇ ਇੱਕ, ਚੰਗਾ? ਉਹ ਖੇਤ ਲੈ ਜਾਓ। subscribe.
Subscribe ਕਰੋ।
ਵਧੀਆ ਵਧੀਆ ਬੋਲੋ। ਆ ਕੀ ਬੋਲਿਆ ਸੀ ਓਏ? ਕਿਰ ਕਿਰ ਕਿਰ। ਵਧੀਆ ਵਧੀਆ ਬੋਲੋ। ਇੱਕ ਗਾਣਾ ਸੁਣਾ ਦੇ ਫਿਰ ਮੈਂ ਜਾਣਾ ਯਾਰ, ਛੇਤੀ ਕਰ। ਨਹੀਂ ਸੁਣਾਉਂਦਾ?
ਸਾਡੀ ਖੁਰਲੀ ਕੇ ਉਹ ਦੇਖ ਲਾ।
ਤੁਹਾਡੀ ਖੁਰਲੀ ਨੂੰ ਕੀ ਹੋ ਗਿਆ? ਅੱਛੀ ਭਲੀ ਖੁਰਲੀ ਆ ਤੁਹਾਡੀ।
ਸਾਡੀ ਗੰਦੀ ਹੋ ਗਈ ਖੁਰਲੀ।
ਆ ਲੈ ਫਿਰ ਗਾਣਾ ਸੁਣਾਏਗਾ ਕਿ ਵਗ ਜਾਂ? ਓ ਜ਼ੋਰ ਨਾਲ ਓਏ, ਡਿੱਗ ਜਾਏਗਾ ਪਿੱਛੇ, ਪਿੱਛੇ ਡਿੱਗ ਜਾਏਗਾ।
ਬਾਹਲਾ ਬੜਦਾ।
ਬੜਾ ਗਾਣਾ ਓਏ। ਨੋ ਡਿਸਕਿਉ। ਮਿੰਨਤਾਂ ਤਰਲੇ ਕਰਕੇ ਧੁੱਪ ਚੜ੍ਹਾ ਲਈ, ਆਸ਼ੇ ਮਗਰ ਰੇਹੜੀ ਪਾ ਲਈ ਤੇ ਆਟੇ ਵਾਲੀ ਡਿਊਟੀ ਲਾ ਲਈ ਤੇ ਨਾਲ ਹੀ ਛੱਤੂ ਨੂੰ ਕਾਲ ਮਿਲਾ ਲਈ। ਕਹਿੰਦਾ ਆ ਗਿਆ, ਥੱਕਿਆ ਤਾਂ ਨਹੀਂ ਮੇਲਾ ਵੇਖ ਕੇ? ਚੋਬਰਾ।
ਵਧੀਆ ਕਹਾਣੀ, ਓਕੇ ਦੀ ਰਿਪੋਰਟ।
ਅੱਠ ਅੱਠ ਮਾਰਦਾ ਪੂਰਾ। ਕਣਕ ਵਢਾ ਲੈ ਯਾਰ, ਕਣਕ ਦੇਖ ਟੱਪੀ ਜਾਂਦੀ ਆ ਬੱਤ।
ਕਣਕ ਵਢਾਵਾਂਗੇ।
ਵੱਢ ਦਈਏ ਅੱਜ?
ਅੱਜ ਵੱਢ ਦਾਂਗੇ।
ਕੰਬਾਈਨਾਂ ਵਾਲਿਆਂ ਨੂੰ ਭਾਈ ਕਾਹਲ ਹੋਈ ਪਈ ਆ ਤੇ ਕਣਕਾਂ ਉੱਥੇ ਹੀ ਖੜ ਗਈਆਂ ਜਿੱਥੇ ਚਾਰ ਕੁ ਦਿਨ ਪਹਿਲਾਂ ਖੜੀਆਂ ਸੀ। ਹੁਣ ਧੁੱਪ ਜੀ ਘੱਟ ਹੁੰਦੀ ਆ ਕਈ ਦਿਨਾਂ ਦੀ, ਤਾਂ ਕੰਮ ਖੜਾ ਹੈਗਾ। ਕਣਕਾਂ ਹਰੀਆਂ ਨੇ, 14-15 ਤਰੀਕ ਦੀ ਕਹੀ ਹੋਈ ਸੀਗੀ ਕਣਕ ਵੱਢਾਂਗੇ।
ਕਣੀਆਂ ਨੇ ਸਲਾਬਾ ਜਿਹਾ ਕਰਤਾ ਕੰਮ।
ਹਾਂ, ਕਣੀਆਂ ਨੇ ਹੋਰ ਸਲਾਬਾ ਕਰਤਾ ਤੇ ਦਾਣੇ ਜਿੱਥੇ ਜਿੰਨੇ ਕੁ ਹਰੇ ਸੀ ਓਨੇ ਕੁ ਖੜੇ ਹੈਗੇ। ਤੇ ਹੁਣ ਬਾਈ 14-15 ਦੀ ਤਰੀਕ ਦਿੱਤੀ ਹੋਈ ਸੀਗੀ ਵੱਢਣ ਵਾਲਿਆਂ ਨੂੰ, ਕਣਕ ਵਾਲਿਆਂ ਨੂੰ, ਉਹਨਾਂ ਨੂੰ ਕੱਲ੍ਹ ਆਖਿਆ ਬਾਈ ਤੁਸੀਂ ਹੁਣ ਆਪਦੀਆਂ ਦੋ ਤਿੰਨ ਤਰੀਕਾਂ ਪਿੱਛੇ ਕਰ ਲਓ। ਹੁਣ 17-17 ਤਰੀਕ ਤੇ ਬਾਕੀ ਗੱਲ ਤੇ ਖੈਰ ਧੁੱਪ ਨਿਕਲ ਆਈ ਥੋੜ੍ਹੀ ਜਿਹੀ, ਮਨਪ੍ਰੀਤ ਵਗ ਗਿਆ ਤੂੜੀ ਬਣਾਉਣ ਗਵਾਂਢੀਆਂ ਦੇ ਤੇ ਆਟਾ ਚੱਕ ਲਈਏ, ਫਿਰ ਅਗਲੀ ਡਿਊਟੀ ਨਾਲ ਨਾਲ ਲਾਈ ਜਾਵਾਂਗੇ, ਠੀਕ ਹੈ। ਤੇਲ ਤੇ ਬਾਕੀ ਪਾਈਪਲਾਈਨ ਤਾਂ ਉਧਰ।
ਨਾ, ਆਹ ਰਹਿੰਦੀ ਹੈ ਸੇਫਟੀ ਵਾਲੀ ਸੰਗ।
ਇੱਧਰ ਨਹੀਂ, ਇੱਧਰ ਪਤਾ ਕਰ ਲਈ। ਸ਼ਾਬਾਸ਼ ਸ਼ੇਰ ਵਗ ਗਿਆ, ਹੋ ਗਏ ਪੂਰੇ ਹੋਏ।
ਹੋ ਗਏ ਪੂਰੇ।
3 ਤੇ 4 7। ਚੈੱਕ ਵੀ ਸੱਜਣਾ। ਹੋਰ ਵੀ ਚੱਕੀ ਵਾਲਿਆ, ਕਿਵੇਂ ਰਹੀ ਵਿਸਾਖੀ?
ਖਾਣ ਵਾਲਾ ਹੈ ਨਹੀਂ ਆਟਾ।
ਇੱਕ ਗੱਟਾ ਸੀ, ਉਹ ਧਰ ਲਿਆ ਸੀਗਾ ਪਹਿਲਾਂ ਉਹ ਸਾਹਮਣੇ।
ਹੁੰਦੇ ਆ। ਛੱਡ ਕੇ ਹੈ ਦਲਗੇ ਤੇ ਹੋ ਰਹੇ।
ਹਾਂ, ਦਲਗੇ ਤੇ ਹੋ ਰਹੇ ਹੈਗੇ। ਉਹ ਲੇਟੀ ਚੋਂ ਪਾ ਲਈਦਾ ਮੱਝਾਂ ਵਾਲੀ ਚੋਂ।
ਕਣਕ ਵਧੀਆ ਵੱਢ ਕੇ।
ਚੱਲ ਪਿਆ, ਚੱਲ ਪਿਆ ਕੰਮ, ਰੁੜ ਪਿਆ। ਚੱਲ ਆਪਾਂ ਵੀ ਰੋੜ੍ਹੀਏ ਗੱਡੀ ਆਪਣੀ। ਚੱਲ ਵੀ ਸੱਜਣਾ। ਵਾਹਿਗੁਰੂ।
ਅੱਜ ਤਾਂ ਆਨਲਾਈਨ ਹੀ ਹੋ ਰਿਹਾ ਤੜਕੇ ਦਾ ਕੰਮ। ਆ ਸਾਡੇ ਸੂਏ ਦੀ ਠੱਲ ਜੀ, ਇਹਦਾ ਮਾੜਾ ਉੱਤਰ ਕੇ ਦਿਖਾ ਦਈਏ। ਆ ਕੀ ਬੋਲੀ ਜਾਂਦਾ ਵਾ? ਸੂਏ ਦੀ ਬੰਦੀ ਆਈ ਹੋਈ ਆ, ਪਾਣੀ ਬੰਦ ਹੈਗਾ ਤੇ ਟੂਟੀ ਵੀ ਹੁਣ ਤੀਜੇ ਦਿਨ ਆਉਂਦੀ ਹੈਗੀ ਤੇ ਟੈਂਕੀਆਂ ਚੋਂ ਪਾਣੀ ਮੁੱਕ ਜਾਂਦਾ ਤੇ ਬੁਰੇ ਹਾਲ ਬੈਂਕੇ ਦਿਹਾੜੇ ਹੋ ਜਾਂਦੇ ਹੈਗੇ। ਤੇ ਇਧਰੋਂ ਸੂਆ ਉੱਚਾ ਹੈਗਾ ਜਿੱਥੇ ਆਪਾਂ ਖੜੇ ਆ, ਤੇ ਇਧਰ ਅੱਗੋਂ ਨਿਵਾਣ ਆ ਤੇ ਨੀਵੇਂ ਥਾਂ ਚ ਹੋਣ ਕਰਕੇ ਆ ਠੱਲ ਬਣਾਈ ਹੋਈ ਆ, ਇੱਥੇ ਪਾਣੀ ਠੱਲ ਕੇ ਚੱਲਦਾ ਗਾ। ਤੇ ਆਪਣੇ ਤਾਂ ਪਹਿਲਾਂ ਵੀ ਦਿਖਾਈ ਸੀ ਇੱਕ ਵਾਰੀ ਮੈਂ ਬਲੌਗ 'ਚ, ਇਹ ਪਾਣੀ ਵੱਢਣਾ ਸੀ ਉੱਥੋਂ, ਮੋਗਾ ਖੋਲ੍ਹਣਾ ਸੀ, ਮੋਗਾ ਉਹ ਆਪਣੇ ਇੱਥੇ। ਤੇ ਆ ਜਾਂਦਾ ਖਾਲ ਨਿਆਈ ਵਾਲੇ ਖੇਤ ਨੂੰ। ਤੇ ਇਹਨੂੰ ਤੁਸੀਂ ਦੱਸਿਓ ਬਾਈ ਕੀ ਕਹਿੰਦੇ ਤੁਹਾਡੇ ਏਰੀਏ 'ਚ ਠੱਲ ਨੂੰ। ਮੋਗੇ ਤੇ ਵੀ ਜਾਈ ਅੱਗੋਂ। ਤੇ ਆਹ ਪਾਈਪਲਾਈਨ ਕ੍ਰਾਸ ਹੁੰਦੀ ਆ ਪਾਣੀ ਵਾਲੀ, ਬੋਰ ਮੋਟਰ ਵਾਲੀ। ਤੇ ਇਧਰ ਸਾਹਮਣੇ ਉਹ ਉੱਥੇ ਜੀ ਆਪਣਾ ਮੁੰਡਾ ਤੂੜੀ ਬਣਾਈ ਜਾਂਦਾ ਗਾ। ਆ ਗਿਆ, ਆ ਗਿਆ ਉਹ ਸਕਰੀਨ ਦੇ ਬਿਲਕੁਲ ਵਿਚਾਲੇ। ਇੱਥੇ ਆ 19 ਵਾਲਾ ਮੋਗਾ ਸਾਡਾ, 19 ਵਾਲਾ ਵੱਜਦਾ ਇਹ, ਜਿਹੜਾ ਕਿ ਬੰਦ ਕਰਿਆ ਪਿਆ ਫਿਲਹਾਲ ਤਾਂ। ਹੂ ਬੱਲੇ, ਲਿਆ ਮੋਟਰਸਾਈਕਲ ਅੱਗੇ ਲਿਆ। ਚਲੋ ਸਾਹਿਬ ਜੀ, ਵੈਰੀ ਗੁੱਡ। ਐ ਨਹੀਂ ਚੱਲਣਾ, ਪਿਆਰ ਨਾਲ ਚੱਲਣਾ।
ਆ ਗਿਆ ਮੈਂ, ਚੱਲ। ਲਓ ਜੀ, ਖੂਹ ਚੈੱਕ ਕਰ ਲਓ, 5-6 ਫੁੱਟ। ਅਕਸਰ ਹੀ ਇਹ ਗੱਲ ਆਪਾਂ ਦੱਸਦੇ ਰਹਿੰਦੇ ਹਾਂ ਕਿ ਸਾਡੇ ਏਰੀਏ 'ਚ ਪਾਣੀ ਉੱਤੇ ਹੀ ਹੈਗਾ, 10 ਤੋਂ 15 ਫੁੱਟ ਦੇ ਵਿੱਚ ਵਿੱਚ ਚੋਆ ਪਾਣੀ ਦਾ, ਤੇ ਏਡੇ ਏਡੇ ਕੁ ਖੂਹ ਨੇ, 8-7 ਫੁੱਟ, 10 ਫੁੱਟ। ਤੇ ਬਾਕੀ ਧੁੱਪ ਹੈ ਹੀ ਨਹੀਂ, ਅੱਜ ਵੀ ਨਹੀਂ ਆਈ। ਕਿਵੇਂ ਆ ਗੱਗੂ?
ਹਾਂ, ਨਾੜ ਹਰਾ ਪਿਆ ਇਹ।
ਹੈਂ?
ਹਰਾ ਉਹ ਹੈ ਨਾੜ। ਐ ਮਸ਼ੀਨ ਦਾ
ਹੈ ਤਾਂ ਬਾਈ ਧੱਕੇ ਹੀ ਆ ਹਲੇ।
ਐ ਬਣਦੀ
ਆ ਟਰੈਕਟਰ 6-7 ਲੀਟਰਾਂ ਨੂੰ ਮੂੰਹ ਮਾਰੂਗਾ, ਇੰਨਾ ਕੁ ਨਾੜ ਹਰਾ ਹੈਗਾ।
ਵੱਧ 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 ਮਾਰੂ ਮੂੰਹ।
ਚੱਲ ਕੋਈ ਗੱਲ ਨਹੀਂ, ਮੱਤ ਸਹੀ ਗੱਗੂ ਯਾਰ ਹੁਣ। ਤੇ ਪਰ ਇਹ ਐ ਸੀਗਾ ਤੜਕੇ ਵੀ ਧੁੱਪ ਜੀ ਮੂੰਹ ਜਿਹਾ ਕੱਢੀ ਜਾਂਦਾ, ਇਹ ਸੂਰਜ ਵੀ ਨਿਕਲੂਗਾ ਵਾਹਵਾ, ਪਰ ਕੇਰਾਂ ਧੁੱਪ ਜੀ ਲਵਾ ਕੇ ਫੇਰ ਬਸ ਉਹੀ ਹਾਲ ਚੱਲੀ ਜਾਂਦਾ ਸੂਰਜ ਦਾ। ਤੇ ਇੱਕ ਇਹ ਗਵਾਂਢੀ ਮਿੱਤਰ ਨੇ ਮੂੰਗੀ ਵਗੈਰਾ ਬੀਜਣੀ ਆ, ਉਹ ਕਾਹਲ ਕਰੀ ਜਾਂਦਾ ਸੀਗਾ ਗੁਰਤੇਜ ਆ, ਖੇਤੀਬਾੜੀ ਵਾਲਾ ਡਾਕਟਰ ਭਾਈ ਗੁਰਤੇਜ ਸਿੰਘ, ਅਸੀਂ ਡਾਕਟਰ ਗੁਰਤੇਜ ਕਹਿੰਦੇ ਆ। ਇੱਥੇ ਦਿਸਦਾ ਨਹੀਂ ਮੈਨੂੰ, ਤੇ ਜੇ ਆਇਆ ਤਾਂ ਗੱਲਬਾਤ ਕਰਾਂਗੇ ਗੁਰਤੇਜ ਨਾਲ ਵੀ। ਤੇ ਉਹ ਥੋੜ੍ਹੀ ਜਿਹੀ ਜ਼ਿਆਦਾ ਪਰਖ ਰੱਖਦਾ ਹੁੰਦਾ ਇਹਨਾਂ ਗੱਲਾਂ ਦੀ, ਕਿਹੜਾ ਬੀਜ ਕਿਵੇਂ, ਕੀ ਕਾਢ ਆ, ਕੀ ਬਚਤ ਆ, ਤੇ ਉਹੋ ਜਿਹੀਆਂ ਗੱਲਾਂ ਬਾਤਾਂ ਸੋਹਣੀਆਂ ਦੱਸਦਾ ਹੁੰਦਾ ਉਹ। ਤੇ ਖੈਰ ਕਈ ਬੰਦੇ ਹੁੰਦੇ ਆਗੇ ਆਪਣੇ ਆਸ ਪੜੋਸ ਆਸ ਗੁਆਂਢ 'ਚ, ਖੇਤੀਬਾੜੀ ਮੰਤਰੀ ਥੋੜ੍ਹਾ ਜਿਹਾ <coughs> ਖੇਤੀਬਾੜੀ 'ਚ ਜ਼ਿਆਦੇ ਗਹਿਰੇ ਹੁੰਦੇ ਆ ਜਿਹੜੇ।
ਸਹੀ ਗੱਲ ਹੈ।
ਤੇ ਬਾਕੀ ਬਾਈ ਇੱਧਰ ਡਾਕਟਰ ਗੱਗੂ ਸਿੰਘ, ਕਿਵੇਂ ਆ? ਜੀ ਲੱਗ ਗਿਆ ਆ ਕੇ? ਲੋਟ ਆ?
ਕੁੜੀ ਹੁਣ ਬਰੀਕ ਵਾਸਤੇ ਦਿਖਾ ਦੇ ਉਹ ਵੇਖ।
ਨਿਕਲਿਆ ਨਿਕਲਿਆ ਕਰਮਾਂ ਵਾਲਾ, ਆ ਜਾ ਆ ਜਾ। ਆ ਵਿੱਚ ਦੀ ਕਰੜੀ ਧੁੱਪ ਨਿਕਲੀ ਆ ਹੁਣ। ਪਹਿਲਾਂ ਵੀ ਇੱਕ ਵਾਰੀ ਐਨ ਸੋਹਣਾ ਸੂਰਜ ਨਿਕਲਿਆ ਸੀਗਾ। ਸੋਹਣੀ ਆ ਨਾ ਧੁੱਪ, ਕਰੜੀ ਆ।
ਧੁੱਪ ਤਾਂ ਸੋਹਣੀ ਆ, ਕੰਮ ਚੱਲ ਰਿਹਾ ਵਧੀਆ ਰੰਗੇ ਕੰਮ
ਬਾਕੀ ਚੋਬਰ ਨੂੰ ਪੁੱਛਦੇ ਆ, ਇਹਨੂੰ ਦਮ ਦਵਾ ਜਾਂਦੇ ਆ ਘੰਟਾ 2 ਘੰਟੇ ਤੇ ਫਿਰ ਜਾ ਕੇ ਆਪਦਾ ਨੀਰਾ ਚਾਰਾ ਪਾ ਕੇ gym ਦੀ ਡਿਊਟੀ ਲਾਵਾਂਗੇ। ਤੇ ਤੇਰੇ ਡੈਡੀ ਦਾ ਫੋਨ ਲੈਣ ਜਾਣਾ ਸੀ ਸਰਦੂਲਗੜ੍ਹ ਯਾਰ।
ਲਿਆ ਯਾਰ ਜਾ ਕੇ।
ਉਹ ਚਾਚਾ ਰੋਜ਼ ਕਹਿੰਦਾ ਫੋਨ ਲਿਆ ਆ, ਉਹ ਪੁਰਾਣੇ ਜਿਹੇ ਫੋਨ ਨਾਲ ਡੰਗ ਲਾਈ ਜਾਂਦਾ ਚਾਚਾ ਘਰੇ।
10 ਦਿਨ ਖੜ ਜਾ, ਨੂੰ ਆਈਫੋਨ ਦੇ ਦੂੰ, ਆਈਫੋਨ ਲਿਆਉਣਾ 1.25 ਲੱਖ ਵਾਲਾ।
ਉਹ ਚੱਲ ਕੋਈ ਨਾ, ਠੰਡਾ ਰਿਹਾ ਕਰ, ਤੱਤਾ ਵਾਲਾ ਚੱਲ ਜਾਂਦਾ ਪਤੰਦਰਾ।
ਨਾ ਲਿਆਉਣਾ ਫੋਨ, ਲਿਆਉਂਗਾ ਆਈਫੋਨ ਲਿਆਉਣਾ 27 ਪ੍ਰੋ।
ਚੱਲ ਆਵਾਂਗੇ, ਵਧਾਈਆਂ ਤੈਨੂੰ ਐਡਵਾਂਸ ਚ, ਐਡਵਾਂਸ ਚ ਵਧਾਈਆਂ ਤੈਨੂੰ ਨਵੇਂ ਫੋਨ ਦੀਆਂ।
ਅੱਲਾ ਬਾਈ।
ਚੱਲ ਇੱਧਰ ਨੂੰ ਰੱਖ ਪਿੰਡ ਬੰਨੀ ਨੂੰ, ਸਿੱਧੀ ਆਉਣ ਦੇ ਸਿੱਧੀ। ਚੱਲ ਚੱਲ ਚੱਲ, ਥੋੜੀ ਲਿਫਟ ਤੇ ਨਹੀਂ, ਚੱਲ ਬਸ। ਚੱਲ ਕਿਵੇਂ ਆ ਗਈ ਲੋਟ? ਕਣਕ ਵੜਦਾ ਤੇਰੇ ਡੈਡੀ ਲੋਟ ਆ ਹੈ। ਤੂਤਕ ਤੂਤਕ ਤੂਤੀਆਂ ਹਈ ਜਮਾਲੋ, ਤੂਤਾਂ ਵਾਲੇ ਖੂਹ ਤੇ ਤੂਤੀਆਂ ਖਾ ਲੋ। ਬਾਲੀਆਂ ਨਾ ਖਾਈ ਕਿਤੇ ਇੱਥੇ ਉਲਟਦਾ ਬਣੇ ਫਿਰ। ਚੰਗਾ ਗਾਇਸ, ਤੂਤੀਆਂ ਖਾ ਲੋ ਗਾਇਸ, ਤੂਤੀਆਂ ਤੂਤੀਆਂ ਵਾਧੂ ਸੁੱਕ ਨਾਲ। ਤੇ ਨਾਲ ਹੀ ਇਹ ਸੂਆ, ਇੱਥੇ ਸੂਏ ਦੇ ਨਾਲ ਹੀ ਉਹ ਸਾਹਮਣੇ ਵਾਲੀ ਜਿਹੜੀ ਆ ਟਰੀ ਲਾਈਨ ਜੀ ਦਿਖਦੀ ਆ, ਇੱਥੇ ਭਾਖੜਾ ਨਹਿਰ ਆ ਇਹ। ਆ ਇੱਥੇ ਐਡੇ ਐਡੇ ਫੱਕੇ ਨਹੀਂ ਮਾਰਦੇ ਹੁੰਦੇ ਇਹਨਾਂ ਦੇ। ਲੈ ਹੋਰ ਖਾ ਲਾ।
ਬਹੁਤ ਸਵਾਦ ਨੇ।
ਠੀਕ ਹੈ, ਹਟ ਜਾ ਹੁਣ, ਬਸ ਕਰ, ਬਾਲੀਆਂ ਨਾ ਖਾਈ।
ਚੱਲ ਵੀ ਉੱਧਰ ਵੀ ਲਾ ਲਈਏ ਡਿਊਟੀ। ਤੇ ਕਈ ਵੀਰ ਪੁੱਛਦੇ ਹੁੰਦੇ ਆ ਬਾਈ ਕਿ ਤੁਸੀਂ ਟਰੈਕਟਰ ਬਦਲ ਲਿਆ, ਜਾਂ ਪੁੱਛਦੇ ਹੁੰਦੇ ਆ ਕਿ ਬਾਈ ਸੋਨਾਲੀਕਾ ਕਿੱਧਰ ਗਿਆ। ਤੇ ਇਹ ਟਰੈਕਟਰ ਆਪਣਾ ਪ੍ਰਾਹੁਣੇ ਸਾਹਿਬ ਦਾ, ਤੇ ਆਪਣੇ ਵਾਲਾ ਟਰੈਕਟਰ ਸੋਨਾਲੀਕਾ ਉੱਥੇ ਉਹਨਾਂ ਕੋਲੇ ਆ। ਉਹਨਾਂ ਨੇ ਪਹਿਲਾਂ ਮਿੱਟੀ ਪਾਉਣੀ ਸੀ, ਡੇਢ ਕੁ ਮਹੀਨਾ ਹੋ ਗਿਆ ਉਹਨਾਂ ਕੋਲੇ ਛੱਡਿਆ ਆਂਦਾ ਸੀ। ਇਹਦੇ ਮਗਰ ਟਰਾਲੀ ਨਹੀਂ ਪਾਉਂਦੇ ਹਲੇ, ਤੇ ਤਾਂ ਕਰਕੇ ਪਹਿਲੀ ਲਿਆ ਆਂਦਾ ਸੀ ਇੱਥੇ, ਤੇ ਇਹਦੇ ਤੇ ਚਲਾਉਣੀ ਹੁੰਦੀ ਆ ਇਹ ਮਸ਼ੀਨ। ਸੋਨਾਲੀਕੇ ਤੇ ਨਹੀਂ ਚਲਾਉਂਦੇ ਬਾਈ, ਤਾਂ ਬਸ ਉਹ ਉਹਨਾਂ ਲਵੇ ਆ। ਤੇ ਇਹ ਹੁਣ ਸੀਜ਼ਨ ਸੀਜ਼ਨ ਆ, ਇਹਦੇ ਮਸ਼ੀਨ ਚਲਾਵਾਂਗੇ, ਇੱਥੇ ਰਹੂਗਾ। ਕਿਵੇਂ ਤੇਰਾ ਜੀ ਕਰਦਾ ਝੂਟੇ ਲੈਣ ਨੂੰ? ਦੇਖ ਲਾ। ਤੁਸੀਂ ਖਾ ਲਈਆਂ?
ਮੈਂ ਤਾਂ ਖਾਧੀ ਨੀ, ਮੈਂ ਫੇਰ ਦੇਖੂੰ।
ਕਿਉਂ ਖਾ ਲਾ, ਕਿ ਭੁੱਖ ਨਹੀਂ?
ਖਾਊਂਗਾ ਫੇਰ ਦੇਖੂੰ, ਖਾ ਕੇ।
ਉਹ ਬੱਲੇ ਬੱਲੇ, ਪਨੀਰ ਖਾ ਲਓ ਗਾਇਸ। ਸੇਵਾ ਤਾਂ ਬਹੁਤ ਕਰਦੇ ਗੱਗੂ ਗਵਾਂਢੀ ਆਪਣੇ।
ਹੂੰ।
ਕਿਵੇਂ ਚੁੱਪ ਚੁੱਪ ਜਿਹਾ ਹੋ ਰਿਹਾ ਹੈਗਾ?
ਨਾ ਨਾ, ਉਹ ਪਏ ਹੀ ਅਸੀਂ ਤਾਂ।
ਨੀਂਦ ਆਉਂਦੀ ਆ?
ਨਾ ਨਾ, ਨਹੀਂ ਤਾਂ ਕਾਹਨੂੰ। ਘੈਂਟਾਂ ਦਾ ਨਾ
ਸਵਾਦ
ਕਰਦਾ ਹੁੰਦਾ।
ਆ। ਚੱਲ ਜੀ ਲਾ ਕੇ ਰੱਖੀ ਚੰਗਾ। ਲੱਗ ਗਿਆ ਕਿ ਚੰਗਾ। ਚੱਕ ਵੀ ਤੂੜੀ ਬਣਾਈ ਜਾਂਦੇ ਤੇ ਮਗਰੀ ਜੋੜ ਲਿਆ ਟਰੈਕਟਰ ਮੂੰਗੀ ਬੀਜਣ ਨੂੰ। ਤੇ ਮੂੰਗੀ ਦਾ ਬਸ ਫੇਰ ਹੀ ਫਾਇਦਾ ਹੁੰਦਾ ਬੀਜੇ ਦਾ, ਜੇ ਇਹ ਟਾਈਮ ਸਿਰ ਬੀਜ ਜੇ। ਮਾੜੀ ਹੁਣ ਠੰਡੇ ਠੰਡੇ ਵਾਹਵਾ ਹੋ ਜੂਗੀ ਤੇ ਬਾਅਦ ਚ ਤਾਂ ਫਿਰ ਸਤਿ ਸ੍ਰੀ ਅਕਾਲ ਕਰ ਜਾਂਦੀ ਹੈ ਗਰਮੀ ਚ ਨਾ।
ਸਮਾਂ ਇਸ ਵਕਤ 4:30 ਵਜੇ ਦਾ ਹੋਇਆ। ਨੀਰਾ ਚਾਰਾ ਪਾ ਕੇ ਤਾਂ 20 ਲੀਟਰਾਂ ਦੀ ਡੀਜ਼ਲ ਦੀ ਢੋਲੀ ਫੇਰ ਭਰ ਲਿਆ ਆ ਕਿ ਇਹਦੇ ਵਿੱਚ ਪੂਰੀ ਫੁੱਲ ਮੂੰਹ ਤੱਕ ਭਰ ਕੇ 23 ਲੀਟਰ ਡੀਜ਼ਲ ਪੈ ਜਾਂਦਾ। ਤੇ ਜਿਹੜੇ ਹਿਸਾਬ ਨਾਲ ਟਾਈਮ ਨਾਲ ਹੀ ਢੋਲੀ ਭਰ ਲਿਆ ਡੀਜ਼ਲ ਦੀ, ਤੇ ਲੱਗਦਾ 8-8 ਲੀਟਰਾਂ ਨੂੰ ਮੂੰਹ ਮਾਰੀ ਜਾਂਦਾ ਗਾ। ਤੇ ਲਾਂਗਾ ਸਲਾਬਾ ਵਾਲਾ ਗਾ ਤੇ ਬਚਣ ਬਚਾਉਣ ਵਾਲਾ ਤਾਂ ਕੁਛ ਇਹਦੇ 'ਚ ਲੱਗਦਾ ਨਹੀਂ। ਸ਼ੁਰੂ ਵਾਲੇ ਦਿਨਾਂ 'ਚ ਤਾਂ ਐਂ ਹੁੰਦਾ ਕੰਮ। ਤੇ 7-8 ਲੀਟਰ ਤਾਂ ਜਮਾਂ ਵੱਟ ਤੇ ਹੀ ਪਏ ਆ ਟਰਾਲੀ ਦੇ। ਤੇ ਟਾਈਮ ਨਾਲ ਹੀ ਆਪਦੀ ਢੋਲੀ ਭਰ ਲੈਂਦੀ। ਮਨਪ੍ਰੀਤ ਕਹਿੰਦਾ ਪਾਈ ਆ ਤੇਲ। ਤੇ ਬਾਕੀ ਝੋਟਾ ਨਜ਼ਰ ਨਹੀਂ ਆਉਂਦਾ। ਗੱਗੂ, ਗੱਗੂ ਓਏ, ਓਏ ਖੁਰਾਕ ਪਵਾ ਲਾ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮਾਰ ਕੱਪੜਾ ਟੈਂਕੀ ਤੇ। ਠੀਕ ਆ। ਹੈਂ? ਛੋਟੇ ਰੋਡ ਦਾ ਛੋਟਾ। ਘਰੇ ਤਾਂ ਨਹੀਂ ਜਾਣਾ? ਠੀਕ ਹੈ, ਬਸ ਬਾਹਲਾ ਨੇਰੇ ਤੱਕ ਨਾ ਚਲਾਇਓ, ਪਹਿਲਾਂ ਹੀ ਹਰਾ ਨਾੜ। ਚੰਗਾ, ਟਾਈਮ ਨਾਲ ਹੀ। ਚੱਲ ਚੰਗਾ ਫਿਰ।
ਚੰਗਾ।
ਟਾਟਾ। ਲਾਇਓ ਭਾਈ ਗੰਢੇ। ਤੇ ਇੱਕ ਦੋ ਵੀਰ ਬਾਈ ਕਹਿੰਦੇ ਸੀਗੇ ਬਾਈ ਹੁਣ gym ਨਹੀਂ ਜਾਇਆ ਕਰਦੇ ਤੁਸੀਂ। ਜਾਂਦੇ ਆ gym ਬਾਈ, ਆਉਂਦੇ ਆ ਡਿਊਟੀ ਤੇ ਸੁਬਾਹ ਸ਼ਾਮ, ਬਸ ਇਹ ਗੱਲ ਅੱਡ ਆ, ਥੋੜ੍ਹੀ ਜਿਹੀ video ਇੱਥੇ ਘੱਟ ਬਣਾਉਣਾ gym 'ਚ ਆ ਕੇ।
ਪਹਿਲਾਂ ਤਾਂ ਮੈਨੂੰ ਫੋਨ ਕਰਕੇ ਕਹਿੰਦਾ ਹਾਂ ਆਊਂਗਾ, ਜਦੋਂ ਮੈਂ ਇੱਥੇ ਆ ਗਿਆ ਕਹਿੰਦਾ ਆਉਂਦਾ ਨਹੀਂ ਬਈ ਮੈਂ ਤਾਂ ਕਹਿੰਦਾ।
ਛੁੱਟੀ ਆ ਕਹਿੰਦਾ ਮੇਰੀ ਤਾਂ।
ਮੈਂ ਚੰਗੀ ਗੱਲ
ਲੋਟ ਆ।
ਤੁਸੀਂ ਇਸ ਬਾਰੇ 'ਚ ਕੀ ਕਹਿਣਾ ਚਾਹੋਗੇ?
ਵੀ ਬਹੁਤ ਮਾੜੀ ਗੱਲ ਆ ਯਾਰ, ਤਾਂ ਘਰੋਂ ਹੀ ਨਾ ਆਓ ਹਨਾ, ਘਰੋਂ ਹੀ ਫੋਨ ਕਰਕੇ ਐਂ ਕਹਿੰਦੇ ਮੈਂ ਤਾਂ ਆਉਂਦਾ ਨਹੀਂ।
ਗੱਲ ਪਤਾ ਕੀ ਆ, ਆਪਣੇ ਸਾਰੇ ਇਹ ਕੰਮਾਂ ਕਾਰਾਂ ਵਾਲੇ ਤੇ ਉਧਰੋਂ ਤੈਨੂੰ ਪਤਾ ਸੀਜ਼ਨ ਆ ਗਿਆ ਨਾ, ਤੇ ਇਹੀ ਗੱਲਬਾਤ ਆ।
ਹਾਂ।
ਤੇ ਨੌਜਵਾਨ ਭਾਈ ਪਹੁੰਚ ਗਿਆ ਕੰਮਾਂ ਕਾਰਾਂ ਤੋਂ ਬਾਅਦ gym ਦੀ ਡਿਊਟੀ ਤੇ। ਤੇ gym ਦੀ ਡਿਊਟੀ ਵੀ ਬਸ ਜਿਵੇਂ ਅਸੀਂ ਗੱਲ ਕਰੀ ਜਾਂਦੇ ਆਂਗੇ ਕਿ ਅੱਜ ਕੱਲ੍ਹ ਕੰਮ ਥੋੜ੍ਹਾ ਹਲਕਾ ਹੋ ਜਾਂਦਾ ਸੀਜ਼ਨ ਮੌਕੇ ਤੇ, ਆਪਣੇ ਇਹੀ ਕੰਮਾਂ ਕਾਰਾਂ ਵਾਲੇ ਜੋ ਆਉਂਦੇ ਹੁੰਦੇ ਆ ਤੇ ਉਹਨਾਂ ਨੂੰ ਉਹੀ ਕੰਮਾਂ ਕਾਰਾਂ 'ਚ ਵਿਅਸਤ ਹੋ ਜਾਂਦੇ ਹੈਗੇ, ਤਾਂ ਕਰਕੇ। ਹਾਂਜੀ ਸਰ, ਲੈ ਚੱਲ ਚੰਗੀ ਗੱਲ ਆ ਭਾਈ ਸਾਹਿਬ। ਤੇ ਬਾਹਰ ਦਾ ਨਜ਼ਾਰਾ ਬਸ ਉਹੀ ਲੋਹੇ ਲੱਪੇ ਵਾਲਾ ਤੇ ਹੁੰਦੀ ਫਿਰਦੀ ਆ ਤਾੜ ਤਾੜ ਟਰੈਕਟਰਾਂ ਦੇ ਨਾਲ। ਤੇ ਫਿਲਹਾਲ ਲਾਉਨੇ ਆ gym ਦੀ ਡਿਊਟੀ। ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਆ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ। ਲਾਈਕ ਲਾਜ਼ਮੀ ਕਰ ਦਿਓ ਤੇ ਨਵੇਂ ਆਏ subscribe ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਲਾਜ਼ਮੀ ਕਰ ਲਿਓ। ਹੋ ਸਕਦਾ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਸਾਫ਼ ਸੁਥਰੀ ਭਾਸ਼ਾ 'ਚ ਆਪਣੇ ਬਲੌਗ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸੋ ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ। ਸਤਿ ਸ਼੍ਰੀ ਅਕਾਲ ਜੀ।